ਮੈਕਸ 24 ਪੰਜਾਬ ਦੇ ਚੈਨਲ ਤੇ ਦੇਖਦੇ ਦਰਸ਼ਕਾਂ ਨੂੰ ਪਿਆਰ ਪਿਆਰ ਸਤਿ ਸ਼੍ਰੀ ਅਕਾਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ ਬਟਾਲਾ ਵਿਖੇ 2 ਫਰਵਰੀ 2025 ਤੋਂ ਸ਼ੁਰੂ ਹੋ ਰਹੀ ਹੈ ਪਵਿੱਤਰ ਸਰੋਵਰ ਦੀ ਕਾਰ ਸੇਵਾ ਇਤਿਹਾਸਿਕ ਸ਼ਹਿਰ ਬਟਾਲਾ ਤੋਂ 8 ਕਿਲੋਮੀਟਰ ਤੋਂ ਦੂਰ ਪੈਂਦੇ ਅਚਲੇਸ਼ਵਰ ਧਾਮ ਦੇ ਪਵਿੱਤਰ ਸਰੋਵਰ ਦੀ ਕਾਰ ਸੇਵਾ 2 ਫਰਵਰੀ 2025 ਜਨਮ ਕੀ ਬਸੰਤ ਵਾਲੇ ਦਿਨ ਪੂਰੀ ਵਿਧੀ ਸ਼ਰਧਾ ਪੂਜਾ ਹਵਨ ਤੋਂ ਬਾਅਦ ਪੋਲੇਨਾਜੀ ਦੇ ਜੈਕਾਰਿਆਂ ਦੀ ਗੂੰਜ ਨਾਲ ਸ਼ੁਰੂ ਕੀਤੀ ਜਾਵੇਗੀ ਇਹ ਜਾਣਕਾਰੀ ਅਚਲੇਸ਼ਵਰ ਤਾਮਰ ٹرسٹ ਦੇ ਪ੍ਰਧਾਨ ਪਵਨ ਕੁਮਾਰ ਪੰਮਾ ਨੇ ਪੱਤਰਕਾਰਾਂ ਨੂੰ ਦਿੱਤੀ ਤੁਸੀਂ ਵੀ ਦੇਖੋ ਬਟਾਲਾ ਤੋਂ ਰਮੇਸ਼ ਭਾਟੀਆ ਦੀ ਵਿਸ਼ੇਸ਼ ਰਿਪੋਰਟ ਅੱਜ ਮੈਂ ਸਾਰੇ ਸ਼ਹਿਰ ਦੇ ਪ੍ਰਿੰਟ ਮੀਡੀਆ ਤੇ ਸੋਸ਼ਲ ਮੀਡੀਆ ਨੂੰ ਸ਼੍ਰੀ ਅਚਲેશ્વਰ ਮੰਦਿਰ ਕਾਰ ਸੇਵਾ ٹرسٹ ਦੇ ਇਸ ਦਫ਼ਤਰ ਦੇ ਵਿੱਚ ਬੁਲਾਇਆ ਹੈ ਸਾਡਾ ਮੰਦਿਰ ٹرسٹ ਦਾ ਇੱਕੋ ਹੀ ਮਕਸਦ ਹੈ ਕਿ 2 ਫਰਵਰੀ ਨੂੰ ਜਿਹੜੀ ਪੁੱਤਰ ਸਰੋਵਰ ਦੀ ਕਾਰ ਸੇਵਾ ਸ਼ੁਰੂ ਹੋਣੀ ਹੈ ਉਹ ਪ੍ਰਿੰਟ ਮੀਡੀਆ ਤੇ ਸੋਸ਼ਲ ਮੀਡੀਆ ਰਾਹੀਂ ਘਰ-ਘਰ ਸੰਦੇਸ਼ ਪਹੁੰਚਾ ਸਕੀਏ ਉਸ ਤੋਂ ਪਹਿਲਾਂ ਅਸੀਂ ਸਾਰੇ ਪੋਲੀਟੀਕਲ ਪਾਰਟੀਆਂ ਨੂੰ ਚਾਹੇ ਉਹ ਕਾਲੀਦਾਲਾ ਚਾਹੇ ਭਾਜਪਾ ਹੈ ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਐਮ ਐਲ ਏ ਸਾਹਿਬ ਨੂੰ ਅਸੀਂ ਇੱਥੇ ਉਹਨਾਂ ਨੂੰ ਇਨਵਾਈਟ ਕੀਤਾ ਸੀ ਉਹ ਆਏ ਸਨ ਔਰ ਉਹਨਾਂ ਨੇ ਸਾਨੂੰ ਪੁਇਤਰ ਸਰੋਵਰ ਦੀ ਇਸਕਾਰ ਸੇਵਾ ਦੇ ਵਿੱਚ ਪੂਰਾ ਸਹਿਯੋਗ ਦੇਣ ਦਾ ਵਾਅਦਾ ਕੀਤਾ ਔਰ ਇੱਕ ਟ੍ਰੀਟਮੈਂਟ ਪਲਾਂਟ ਜਿਹੜਾ ਸਾਰੇ ਸ਼ਹਿਰ ਦੀ ਸਾਰੇ ਮੰਦਰ ٹرسٹ ਦੀ ਉਹਨਾਂ ਕੋਲ ਡਿਮਾਂਡ ਰੱਖੀ ਗਈ ਹੈ ਉਹ ਵੀ ਉਹਨਾਂ ਨੇ ਕਿਹਾ ਵੀ ਮੈਂ ਜਲਦੀ ਤੋਂ ਜਲਦੀ ਇਸ ਪੁਇਤਰ ਸਰੋਵਰ ਦੇ ਵਿੱਚ ਟ੍ਰੀਟਮੈਂਟ ਪਲਾਂਟ ਲਗਾ ਦਾਂਗਾ ਹੁਣ ਮੇਰੀ ਸਾਰੇ ਸ਼ਹਿਰ ਨੂੰ ਪੂਰੀ ਯੂਰੋ ਅਪੀਲ ਹੈ ਚਾਹੇ ਸਾਰੀ ਸਤ ਸੰਗਤ ਜਿਹੜੀ ਸਿੱਖ ਸੰਗਤ ਹੈ ਚਾਹੇ ਹਿੰਦੂ ਸੰਗਤ ਕਿਉਂਕਿ ਇਹ ਜਿਹੜਾ ਪਵਿੱਤਰ ਸਰੋਵਰ ਹੈ ਹਿੰਦੂ ਸਿੱਖ ਇਕਤਾ ਦਾ ਇਹ ਪ੍ਰਤੀਕ ਹੈ ਔਰ ਨੌਵੀਂ ਦਸਵੀਂ ਦੇ ਮੇਲੇ ਦੇ ਚਾਹੇ ਉਹ ਸਾਵਨ ਦਾ ਮੇਲਾ ਹੋਵੇ ਚਾਹੇ ਨੌਵੀਂ ਦਸਵੀਂ ਦਾ ਹੋਵੇ ਚਾਹੇ ਸ਼ਿਵਰਾਤਰੀ ਦਾ ਮੇਲਾ ਅਸੀਂ ਹਿੰਦੂ ਸਿੱਖ ਭਾਈਚਾਰਾ ਇਕੱਠੇ ਇਥੇ ਇਸ਼ਨਾਨ ਕਰਦੇ ਹਾਂ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬੀ ਇਸ ਪਵਿੱਤਰ ਸਰੋਵਰ ਦੇ ਵਿੱਚ ਜਿਹੜਾ ਕਿ ਭਗਵਾਨ ਕਾਰਤਿਕ ਸਵਾਮੀ ਦੇ ਨਾ ਦੇ ਅਛਲੇਸ਼ਵਰ धाम ਮੰਨਿਆ ਜਾਂਦਾ ਹੈ ਔਰ ਗੁਰਾਰਗ ਗਰੇਵ ਜੀ ਜਿਹੜੀ ਪਹਿਲੀ ਪਾਸ਼ਾਈ ਹੈ ਸਾਡੀ ਉਹਨਾਂ ਨੇ ਵੀ ਸਿੱਧ ਗੋਸ਼ਟੀ ਜਿਹੜੀ ਇਸ ਪਵਿੱਤਰ ਸਰੋਵਰ ਦੇ ਉੱਤੇ ਆ ਕੇ ਕੀਤੀ ਜਿਸ ਕਰਕੇ ਅਸੀਂ ਸਾਰੀ ਹਿੰਦੂ ਸੰਗਤ ਔਰ ਸਿੱਖ ਸੰਗਤ ਕਠੇ ਹੋ ਕੇ ਇਸ ਜਗ੍ਹਾ ਨੂੰ ਇਸ ਗੁਰਦੁਆਰਾ ਸਾਹਿਬ ਨੂੰ ਇਸ ਅਛਲੇਸ਼ਵਰ ਦੇ ਮੰਦਿਰ ਨੂੰ ਬਕਾਇਦਾ ਪੂਜਦੇ ਆ ਔਰ ਰੋਜ਼ ਰੋਜ਼ ਇੱਥੇ ਆ ਕੇ ਨਮਸਤਕੁਨਿਆ ਮੇਰੀ ਅਪੀਲ ਸਾਰੀ ਹਿੰਦੂ ਸੰਗਤ ਨੂੰ ਔਰ ਸਾਰੀ ਸਿੱਖ ਸੰਗਤ ਨੂੰ ਵੀ ਜਿੱਦਾਂ ਇਸ ਪਵਿੱਤਰ ਸਰੋਵਰ ਨੂੰ ਅਸੀਂ ਮੰਨਦੇ ਆ ਅੱਜ ਮੌਕਾ ਮਿਲਿਆ 25 ਸਾਲ ਬਾਅਦ 25 ਸਾਲ ਪਹਿਲਾਂ ਸ਼੍ਰੀ ਅਜਲੇਸ਼ਵਰ ਮੰਦਿਰ ਕਾਰਸੇਵਾ ਟਰਸਟ ਨੇ ਇਸ ਪਵਿੱਤਰ ਸਰੋਵਰ ਦੀ ਸੇਵਾ ਕੀਤੀ ਅੱਜ ਫੇਰ ਸ਼੍ਰੀ ਅਜਲੇਸ਼ਵਰ ਮੰਦਿਰ ਕਾਰਸੇਵਾ ਟਰਸਟ ਨੂੰ ਪਵਿੱਤਰ ਸਰੋਵਰ ਦੀ ਕਾਰਸੇਵਾ ਕਰਨ ਦਾ ਮੌਕਾ ਮਿਲਿਆ ਮੈਂ ਸਾਰੀ ਸੰਗਤ ਅਕੈ ਅਪੀਲ ਕਰਦਾ ਹਾਂ ਵੀ ਸਾਰੇ ਸ਼ਹਿਰ ਵਾਲਿਆਂ ਨੂੰ ਫੇਰ ਅਸੀਂ ਬੇਨਤੀ ਅਜਲੇਸ਼ਵਰ ਮੰਦਿਰ ਕਾਰਸੇਵਾ ਟਰਸਟ ਕੋਲੋਂ ਕਰਦੇ ਹਾਂ ਇਸ ਸ਼ੇਰਦਾਰ ਜਿਹੜਾ ਲੰਗਰ ਚਾਹ ਦਾ ਉਹ ਇੱਥੇ ਲੱਗਾ ਹੋਏਗਾ ਦੁਪਹਿਰ ਦਾ ਭੋਜਨ ਜਿਹੜਾ ਦਾਲ ਫੁਲਕੇ ਦਾ ਵੀ ਪ੍ਰਬੰਧ ਅਚਲੇਸ਼ਵਰ ਮੰਦਿਰ ਕਾਰਸੇਵਾ ٹرسٹ ਲਗਾਏਗਾ ਔਰ ਸੇਵਾ ਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ ਸਾਨੂੰ ਸਾਰੀਆਂ ਪਾਟੀਆਂ ਨੇ ਅਸੀਂ ਸਾਰੇ ਮੰਦਿਰਾਂ ਜੋ ਗਿਆ ਸਾਰੇ ਧਾਰਮਿਕ ਸਥਾਨਾਂ ਦੇ ਹੋ ਗਿਆ ਖਾਸ ਕਰ ਦਿਨਿਕ ਪ੍ਰਾਣਾ ਸਭਾ ਹੈ ਛਨੀ ਮੰਦਿਰ ਹੋਇਆ ਕਾਲੀ ਦਵਾਰੇ ਦਾ ਮੰਦਿਰ ਹੋਇਆ ਮੁਰਗੀ ਮਲਾ RAM ਜੀ ਦਾ ਮੰਦਿਰ ਹੋਇਆ ਆਪਣੇ ਬਾਬਾ ਪੂਨਾ ਜੀ ਦਾ ਮੰਦਰ ਹੈ ਕੋਈ ਵੀ ਮੰਦਰ ਐਸਾ ਨਹੀਂ ਜਿਹੜਾ ਅਸੀਂ ਛੱਡਿਆ ਹੋਵੇ ਅਸੀਂ ਸਾਰੇ ਮੰਦਰਾ ਦੇ ਮੁਖੀਆਂ ਨੂੰ ਉਹਨਾਂ ਦੇ ਸੇਵਾਦਾਰਾਂ ਨੂੰ ਬੇਨਤੀ ਕੀਤੀ ਹੈ ਵੀ ਇਸ ਪਵਿੱਤਰ ਸਰੋਵਰ ਚ ਆਓ ਤੇ ਇਸ ਕਾਰ ਸੇਵਾ ਨੂੰ ਪੂਰਨ ਤੌਰ ਤੇ ਜਲਦੀ ਤੋਂ ਜਲਦੀ ਜਿਹੜੀ ਲੋਕਾਂ ਦੀ ਇੱਛਾ ਪੂਰਨ ਕਰ ਸਕੇ ਜੇ ਸਟਾਰਟ ਕਿੱਦਾਂ ਤੇ ਹੋਏਗੀ ਜਿਹੜੀ ਕਾਰ ਸੇਵਾ ਇਹ ਜਿਹੜੀ ਮੈਂ ਦੱਸਿਆ ਅੱਗੇ ਕਿ 9 ਵਜੇ ਸਵੇਰੇ हवन यज्ञ ਦਾ ਆਯੋਜਨ ਕੀਤਾ ਗਿਆ ਹੈ 9:30 ਵਜੇ ਪਵਿੱਤਰ ਸਰੋਵਰ ਦੀ ਆਰਤੀ ਹੋਏਗੀ 10 ਵਜੇ ਜਿਹੜੀ ਕਾਰ ਸੇਵਾ ਹੈ ਸਾਧੂ ਸੰਤਾਂ ਰਾਈ ਪਹਿਲਾ ਸ਼ੁਰੂ ਕੀਤੀ ਜਾਏਗੀ ਉਹ ਸਵੇਰ ਸਾਰੀ ਸੰਗਤ ਰਲ ਮਿਲ ਕੇ Hindu Sikh ਭਾਈਚਾਰੇ ਦਾ ਪ੍ਰਤੀਕ ਅਸੀਂ ਸਾਰੇ ਪੰਜਾਬ ਨੂੰ ਸਾਰੇ ਹਿੰਦੁਸਤਾਨ ਨੂੰ ਦਿਖਾਣਾ ਹੈ ਵੀ ਇਹ ਜਿਹੜਾ ਮੰਦਿਰ ਤੇ ਗੁਰਦੁਆਰਾ ਬਿਲਕੁਲ ਕਟੇ ਹਨ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ